ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਅੱਜ ਗੁਰਬਾਣੀ ਦੇ ਜਿਹੜੇ ਸ਼ਬਦ ਨੇ ਉਹ ਸਾਂਝੇ ਕਰਨੇ ਨੇ। ਉਹ ਸ਼ਬਦ ਹਨ ਜੱਜਾ ਹਾਹਾ ਜਹਾ, ਤੱਤਾ ਹਾਹਾ ਤਹਾਂ। ਇਹਨੂੰ ਜਹ ਤੇ ਤਹ ਵੀ ਆਮ ਸੰਪਰਦਾਵਾਂ ਅਨੁਸਾਰ ਪੜ੍ਹਿਆ ਜਾਂਦਾ ਹੈ। ਇਹ ਸ਼ਬਦ ਜਿਵੇਂ ਜੱਜਾ ਤੇ ਹਾਹਾ ਜਹਾ, ਜੱਜਾ ਹਾਹੇ ਨੂੰ ਕੰਨਾ ਜਹਾਂ ਵੀ ਗੁਰਬਾਣੀ ਵਿੱਚ ਹੈ, ਤੇ ਜੱਜਾ ਹਾਹੇ ਨੂੰ ਕੰਨਾ ਉੱਪਰ ਬਿੰਦੀ ਜਹਾਂ, ਇਸ ਤਰ੍ਹਾਂ ਵੀ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਹੈ। ਦੂਸਰਾ ਸ਼ਬਦ ਹੈ ਤੱਤਾ ਹਾਹਾ ਤਹ, ਤੱਤਾ ਹਾਹੇ ਨੂੰ ਕੰਨਾ ਔਰ ਤੱਤਾ ਹਾਹੇ ਨੂੰ ਕੰਨਾ ਉੱਪਰ ਬਿੰਦੀ, ਇਸ ਤਰੀਕੇ ਦੇ ਨਾਲ ਵੀ ਗੁਰਬਾਣੀ ਦੇ ਵਿੱਚ ਹੈ। ਗੁਰਬਾਣੀ ਦੇ ਵਿੱਚੋਂ ਕੁਝ ਸ਼ਬਦ ਨੇ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹਨ, ਆਓ ਉਹਨਾਂ ਨੂੰ ਵਿਚਾਰੀਏ। ਸਭ ਤੋਂ ਪਹਿਲਾਂ ਗੁਰਬਾਣੀ ਦੇ ਵਿੱਚ ਇੱਕ ਸੌ ਸੱਠ ਅੰਗ ਦੇ ਉੱਤੇ ਇੱਕ ਸਤਿਗੁਰੂ ਜੀ ਦੀ ਪਾਵਨ ਪੰਕਤੀ ਹੈ, ਗਉੜੀ ਗੁਆਰੇਰੀ ਮਹੱਲਾ ਤੀਜਾ। ਉੱਥੇ ਸਤਿਗੁਰੂ ਜੀ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ, ਜਹਾਂ ਸਤਿਗੁਰ ਤਹਾਂ ਸਤ ਸੰਗਤ ਬਣਾਈ, ਜਹਾਂ ਸਤਿਗੁਰ ਸਹਿਜੇ ਹਰ ਗੁਣ ਗਾਈ, ਜਹਾਂ ਸਤਿਗੁਰ ਤਹਾਂ ਹਉਮੈ ਸ਼ਬਦ ਜਲਾਈ। ਜੱਜਾ ਹਾਹਾ ਜਹ, ਇਹਨੂੰ ਜਹਾਂ ਜਹ ਵੀ ਪੜ੍ਹਿਆ ਜਾਂਦਾ, ਪਰ ਆਪ ਸੰਗਤਾਂ ਦੇ ਚਰਨਾਂ 'ਚ ਇੱਕ ਬੇਨਤੀ ਹੈ ਕਿ ਇੱਕ ਸੰਸਕ੍ਰਿਤ ਦਾ ਸ਼ਬਦ ਹੈ ਜਿਹਦਾ ਉਚਾਰਨ ਹੈ ਜੱਜਾ ਹਾਹੇ ਸਿਆਰੀ ਜਹ, ਤੇ ਉਸ ਦਾ ਅਰਥ ਬਣਦਾ ਹੈ ਤਰਕ, ਤਿਆਗ ਸੰਸਕ੍ਰਿਤ ਦੇ ਵਿੱਚ। ਗੁਰਬਾਣੀ ਦੇ ਵਿੱਚ ਜੱਜਾ ਹਾਹਾ ਜਿੱਥੇ ਵੀ ਕਿਤੇ ਵਰਤਿਆ ਗਿਆ ਹੈ, ਉੱਥੇ ਤਿਆਗ ਵਾਸਤੇ ਜਾਂ ਤਰਕ ਵਾਸਤੇ ਨਹੀਂ ਵਰਤਿਆ ਗਿਆ। ਇਸ ਤੋਂ ਪਤਾ ਲੱਗਦਾ ਕਿ ਇਹ ਸ਼ਬਦ ਸੰਸਕ੍ਰਿਤ ਦੇ ਰੂਪ ਵਿੱਚ ਨਹੀਂ ਵਰਤਿਆ ਗਿਆ। ਔਰ ਜੋ ਸੰਸਕ੍ਰਿਤ ਦੀ ਸਾਹਿਤਕਾਰੀ ਹੈ ਉਹਦੇ ਮੁਤਾਬਕ ਜੱਜਾ ਹਾਹੇ ਸਿਆਰੀ ਜਹ ਪਾਠ ਜਿਹੜਾ ਹੈ ਉਚਾਰਨ ਕੀਤਾ ਜਾਂਦਾ ਹੈ।
ਪਰ ਇੱਥੇ ਇਹ ਸ਼ਬਦ ਸੰਸਕ੍ਰਿਤ ਦਾ ਨਹੀਂ ਹੈ। ਇਸੇ ਤਰੀਕੇ ਦੇ ਨਾਲ ਇੱਕ ਫਾਰਸੀ ਦਾ ਸ਼ਬਦ ਹੈ ਤਹ, ਤੱਤਾ ਹਾਹੇ ਸਿਆਰੀ ਕਰਕੇ ਉਸ ਸ਼ਬਦ ਨੂੰ ਵਰਤਿਆ ਜਾਂਦਾ। ਉਹਦਾ ਅਰਥ ਹੁੰਦਾ ਕੱਪੜੇ ਦੀ ਤਹਿ ਜਾਂ ਦਰਿਆ ਜਾਂ ਖੂਹ ਦੇ ਕਿਨਾਰੇ ਪਾਣੀ ਦੀ ਤਹਿ ਵੀ ਅਸੀਂ ਕਹਿ ਸਕਦੇ ਹਾਂ ਕਿ ਕਿੰਨੀ ਡੂੰਘਾਈ ਵਿੱਚ ਜਾ ਕੇ ਪਾਣੀ ਦੀ ਤਹਿ ਹੈ। ਇਹ ਪੀਣ ਵਾਲੀ ਤਹਿ ਹੈ ਜਾਂ ਨਾ ਪਾਣੀ ਪੀਣ ਵਾਲੀ ਤਹਿ ਹੈ। ਇਹ ਫਾਰਸੀ ਦਾ ਸ਼ਬਦ ਹੈ, ਪਰ ਤੱਤਾ ਹਾਹਾ ਜਿਹੜਾ ਸ਼ਬਦ ਹੈ ਇਹ ਫਾਰਸੀ ਦੇ ਰੂਪ ਦੇ ਵਿੱਚ ਵੀ ਸਤਿਗੁਰ ਨੇ ਗੁਰਬਾਣੀ ਵਿੱਚ ਇਹ ਸ਼ਬਦ ਨਹੀਂ ਵਰਤਿਆ, ਉਂਝ ਫਾਰਸੀ ਦੇ ਸ਼ਬਦ ਹਨ। ਇਸ ਕਰਕੇ ਇਹਨਾਂ ਦਾ ਜਹ ਤਹ ਪੜ੍ਹਿਆ ਜਾਣਾ ਸ਼ੁੱਧ ਨਹੀਂ ਲੱਗਦਾ। ਤੋ ਫਿਰ ਇਹ ਕਿਹੜੀ ਭਾਸ਼ਾ ਦੇ ਸ਼ਬਦ ਨੇ? ਇਹ ਸ਼ਬਦ ਹੈ ਉਰਦੂ ਭਾਸ਼ਾ ਦੇ। ਜਹ ਜੱਜਾ ਹਾਹਾ, ਇਹਨੂੰ ਜਹ ਤਾਂ ਨਹੀਂ ਪਰ ਜਹ, ਅੱਜ ਕੱਲ੍ਹ ਇਹ ਵਿਦਵਾਨਾਂ ਅਨੁਸਾਰ ਜਹ ਜੱਜੇ ਕੰਨਾ ਲਾ ਕੇ ਥੋੜ੍ਹਾ ਜਿਹਾ ਤਹਾਂ ਕਹਾਂ, ਇਸ ਤਰੀਕੇ ਦੇ ਨਾਲ ਇਹ ਸ਼ਬਦ ਪੜ੍ਹੇ ਜਾਂਦੇ ਨੇ। ਤੋ ਗੁਰਬਾਣੀ ਦੇ ਵਿੱਚ ਹੈ ਜੱਜਾ ਹਾਹਾ ਜਹਾਂ, ਇਹਦਾ ਅਰਥ ਹੈ ਜਿੱਥੇ, ਤੱਤਾ ਹਾਹਾ ਤਹਾਂ, ਇਹਦਾ ਅਰਥ ਹੈ ਤਿੱਥੇ। ਸੋ ਸਤਿਗੁਰੂ ਗੁਰੂ ਅਮਰਦਾਸ ਕਹਿੰਦੇ ਨੇ, ਜਹਾਂ ਸਤਿਗੁਰ ਤਾਹਾਂ ਸਤਸੰਗਤ ਬਣਾਈ। ਜਿਸ ਹਿਰਦੇ ਵਿੱਚ, ਜਹਾਂ ਦਾ ਅਰਥ ਹੈ ਜਿੱਥੇ, ਜਿਸ ਹਿਰਦੇ ਵਿੱਚ ਸਤਿਗੁਰੂ ਵਸਦਾ ਹੈ ਉੱਥੇ ਸਤ ਸੰਗਤ ਬਣ ਜਾਂਦੀ ਹੈ। ਫਿਰ ਕਹਿੰਦੇ ਨੇ ਜਹਾਂ ਸਤਿਗੁਰ ਸਹਿਜੇ ਹਰ ਗੁਣ ਗਾਈ, ਕਿ ਜਿਸ ਹਿਰਦੇ ਦੇ ਵਿੱਚ ਜਿੱਥੇ ਗੁਰੂ ਵਸਦਾ ਹੈ ਉੱਥੇ ਸਹਿਜੇ ਹੀ ਹਰੀ ਦੇ ਗੁਣ ਗਾਏ ਜਾਂਦੇ ਨੇ। ਜਹਾਂ ਸਤਿਗੁਰ ਤਹਾਂ ਹਉਮੈ ਸ਼ਬਦ ਜਲਾਈ, ਤੇ ਜਿੱਥੇ ਸਤਿਗੁਰੂ ਵਸਦਾ ਹੈ ਉੱਥੇ, ਇੱਥੇ ਤਹਾਂ ਤੱਤਾ ਹਾਹੇ ਕੰਨਾ ਕਰਕੇ ਹੈ, ਤਹਾਂ ਹਉਮੈ ਸ਼ਬਦ ਜਲਾਈ। ਸੋ ਫਿਰ ਸਤਿਗੁਰੂ ਜੀ ਇਸ ਸ਼ਬਦ ਨੂੰ ਜਹ ਜਿਹਨੂੰ ਵਰਤਦੇ ਨੇ, ਇਹ ਉਰਦੂ ਭਾਸ਼ਾ ਦੇ ਰੂਪ ਦੇ ਵਿੱਚ ਸ਼ਬਦ ਵਰਤਿਆ ਹੋਇਆ ਹੈ। ਇਹਦਾ ਅਰਥ ਹੈ ਜਿੱਥੇ। ਜਿੱਥੇ ਤਹਾਂ ਸ਼ਬਦ ਵਰਤਦੇ ਨੇ ਉਹਦਾ ਅਰਥ ਹੈ ਤਿੱਥੇ। ਇਸ ਕਰਕੇ ਜੱਜਾ ਹਾਹਾ ਤੱਤਾ ਹਾਹਾ ਇਹ ਸ਼ਬਦ ਅਸੀਂ ਦੇਖੇ। ਹੁਣ ਜੱਜੇ ਨੂੰ ਜੱਜਾ ਹਾਹੇ ਨੂੰ ਕੰਨਾ ਤੇ ਤੱਤਾ ਹਾਹਾ ਇਹ ਇੱਕ ਪੰਕਤੀ ਦੇ ਵਿੱਚ ਇਕੱਠੇ ਆ ਜਾਂਦੇ ਨੇ। ਸਤਿਗੁਰੂ ਪਾਤਸ਼ਾਹ ਨੇ ਇਹ ਪੰਕਤੀ ਜਿਹੜੀ ਹੈ ਗੁਰਬਾਣੀ ਦੇ ਵਿੱਚ ਵਰਤੀ ਹੋਈ ਹੈ, ਜਹਾਂ ਪਠਾਵੋ ਤਹਾਂ ਤਹਾਂ ਜਾਈ, ਜਾਈ ਕਰਕੇ ਪਾਠ ਕਰਨਾ ਹੈ ਵਿਆਕਰਨ ਅਨੁਸਾਰ। ਜਹਾਂ ਪਠਾਵੋ, ਜਹਾਂ ਜਜਹਾ ਇਹ ਕੰਨਾ ਇੱਥੇ ਜਹਾ, ਇਹਨੂੰ ਜਹਾ ਪੜ੍ਹਦੇ ਆਮ ਕਰਕੇ ਸੰਪਰਦਾਵਾਂ ਅਨੁਸਾਰ, ਪਰ ਜਹਾਂ ਜਿੱਥੇ, ਪਠਾਵੋ ਤੁਸੀਂ ਭੇਜਦੇ ਹੋ ਗੁਰੂ ਜੀ, ਜਿੱਥੇ ਤੁਸੀਂ ਸਾਨੂੰ ਭੇਜਦੇ ਹੋ, ਤਹਾਂ ਤਹਾਂ ਜਾਈ, ਮੈਂ ਬੜੀ ਖੁਸ਼ੀ ਦੇ ਨਾਲ ਉੱਥੇ ਜਾਂਦਾ ਹਾਂ। ਭਾਵ ਜੇ ਤੁਸੀਂ ਸੁੱਖ ਦਿੰਦੇ, ਚਾਹੇ ਤੁਸੀਂ ਮੈਨੂੰ ਮੇਰੇ ਕਰਮਾਂ ਅਨੁਸਾਰ ਦੁੱਖ ਦਿੰਦੇ, ਜੋ ਵੀ ਮੈਨੂੰ ਮਿਲਦਾ ਹੈ ਮੈਂ ਉਹਨੂੰ ਸੁੱਖ ਕਰਕੇ ਮੰਨਦਾ ਹਾਂ। ਕੇਤਿਆਂ ਦੂਹ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਹੇ ਦਾਤਿਆ, ਇਹ ਤੇਰੀ ਦਾਤ ਹੈ, ਚਾਹੇ ਦੁੱਖ ਹੈ ਚਾਹੇ ਭੁੱਖ ਹੈ। ਤੋ ਸਤਿਗੁਰੂ ਪਾਤਸ਼ਾਹ ਜਹਾਂ ਸ਼ਬਦ ਵੀ ਵਰਤਦੇ ਨੇ, ਜੱਜਾ ਹਾਹੇ ਕੰਨਾ, ਤੱਤਾ ਹਾ ਤੱਤਾ ਹਾ, ਇਹ ਪੰਕਤੀ ਦੇ ਵੀ ਦੋਨੇ ਇਕੱਠੇ ਆ ਗਏ। ਜਹਾਂ ਪਠਾਵੋ ਤਹਾਂ ਤਹਾਂ ਜਾਈ, ਜਿੱਥੇ ਤੁਸੀਂ ਭੇਜਦੇ ਹੋ, ਭਾਵ ਜੋ ਵੀ ਤੁਸੀਂ ਮੈਨੂੰ ਦਿੰਦੇ ਹੋ, ਸੁੱਖ ਹੈ ਚਾਹੇ ਦੁੱਖ ਹੈ, ਮੈਂ ਉੱਥੇ ਬੜੀ ਖੁਸ਼ੀ ਨਾਲ ਜਾਂਦਾ ਰਹਿੰਦਾ ਹਾਂ, ਉਹਨੂੰ ਸਵੀਕਾਰ ਕਰਦਾ ਹਾਂ। ਇਸ ਤਰੀਕੇ ਦੇ ਨਾਲ ਜੱਜਾ ਹਾਹਾ ਤੱਤਾ ਹਾਹੇ ਨੂੰ ਕੰਨਾ, ਇਹ ਵੀ ਸਤਿਗੁਰੂ ਪਾਤਸ਼ਾਹ ਨੇ ਇੱਕ ਪੰਕਤੀ ਵਿੱਚ ਦੋਨੇ ਵਰਤੇ ਹੋਏ ਨੇ। ਤੇ ਉਹ ਪੰਕਤੀ ਹੈ ਜਹਾਂ ਸਤਿਗੁਰ ਤਹਾਂ ਹਉਮੈ ਸ਼ਬਦ ਜਲਾਈ। ਥੋੜ੍ਹੀ ਦੇਰ ਪਹਿਲੇ ਸਾਂਝੀ ਕੀਤੀ ਸੀ। ਜਿੱਥੇ ਸਤਿਗੁਰੂ ਦਾ ਸ਼ਬਦ ਵਸਦਾ ਹੈ, ਗੁਰੂ ਵਸਦਾ ਹੈ, ਜਹਾਂ ਸਤਿਗੁਰ ਜੱਜਾ ਹਾਹਾ, ਅੱਗੇ ਤਹਾਂ ਤੱਤਾ ਹਾਹੇ ਕੰਨਾ, ਜਹਾਂ ਸਤਿਗੁਰ ਤਹਾਂ ਹਉਮੈ ਸ਼ਬਦ ਜਲਾਈ। ਉੱਥੇ ਹੰਕਾਰ ਜਿਹੜਾ ਹੈ ਨਾ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉੱਥੇ ਸ਼ਬਦ ਦੇ ਜ਼ਰੀਏ, ਜਹਾਂ ਸਤਿਗੁਰ ਤਹਾਂ ਹਉਮੈ, ਕਿੱਦਾਂ ਜਲੀ ਹਉਮੈ? ਸ਼ਬਦ ਜਲਾਈ, ਸ਼ਬਦ ਦੇ ਜ਼ਰੀਏ ਸੱਸਾ ਬੱਬਾ ਦੱਦੇ ਸਿਹਾਰੀ ਲੱਗੀ ਹੋਈ ਹੈ, ਇਸ ਕਰਕੇ ਸ਼ਬਦ ਦਾ ਰਾਹੀਂ, ਸ਼ਬਦ ਦੁਆਰਾ, ਇਹਨੂੰ ਕਰਨ ਕਾਰਕ ਕਹਿੰਦੇ ਨੇ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜਿੱਥੇ ਸਤਿਗੁਰੂ ਵਸਦਾ ਹੈ ਤੇ ਫਿਰ ਉੱਥੇ ਸ਼ਬਦ ਦੇ ਜ਼ਰੀਏ ਗੁਰੂ ਹੰਕਾਰ ਨੂੰ ਸਾੜ ਦਿੰਦਾ ਹੈ। ਤੋ ਇੱਥੇ ਜਿੱਥੇ ਜੱਜਾ ਹਾ ਜਹਾ, ਉੱਥੇ ਤੱਤਾ ਹਾਹੇ ਕੰਨਾ ਇੱਕੋ ਪੰਕਤੀ ਵਿੱਚ ਇਕੱਠੇ ਵਰਤੇ ਹੋਏ ਮਿਲਦੇ ਹਨ। ਹੁਣ ਜਹਾਂ ਤਹਾਂ, ਜੱਜਾ ਹਾਹੇ ਨੂੰ ਕੰਨਾ, ਤੱਤਾ ਹਾਹੇ ਨੂੰ ਕੰਨਾ, ਔਰ ਦੋਨਾਂ ਦੇ ਕੰਨਿਆਂ ਦੇ ਉੱਤੇ ਬਿੰਦੀਆਂ, ਜੱਜਾ ਹਾਹੇ ਕੰਨਾ ਉੱਪਰ ਬਿੰਦੀ, ਤੱਤਾ ਹਾਹੇ ਕੰਨਾ ਉੱਪਰ ਬਿੰਦੀ, ਜਹਾਂ ਤਹਾਂ। ਇਹ ਜਿਹੜਾ ਸ਼ਬਦ ਹੈ ਇਹ ਸਤਿਗੁਰੂ ਨੇ ਇੱਕੋ ਹੀ ਪੰਕਤੀ ਵਿੱਚ ਵਰਤੇ ਹੋਏ ਨੇ ਦੋਨੇ, ਜਹਾਂ ਵੀ ਔਰ ਤਹਾਂ ਵੀ। ਤੇ ਉਹ ਜਿਹੜਾ ਪਾਵਨ ਬਚਨ ਹੈ ਸਤਿਗੁਰੂ ਜੀ ਦਾ, ਜਹਾਂ ਸ਼ਬਦ ਵਸੈ ਤਹਾਂ ਦੁੱਖ ਜਾਏ, ਕਿ ਜਿੱਥੇ ਗੁਰੂ ਦਾ ਸ਼ਬਦ ਵਸਦਾ ਹੈ ਜਿਸ ਹਿਰਦੇ ਦੇ ਵਿੱਚ, ਉੱਥੋਂ ਦੁੱਖ ਦੌੜ ਜਾਂਦਾ ਹੈ, ਉੱਥੇ ਦੁੱਖ ਚਲਿਆ ਜਾਂਦਾ, ਦੁੱਖ ਰਹਿੰਦਾ ਨਹੀਂ ਹੈ। ਗਿਆਨ ਰਤਨ ਸਾਚੈ ਸਹਿਜ ਸਮਾਏ, ਗਿਆਨ ਦੇ ਨੰਨੇ ਨੂੰ ਸਿਆਰੀਏ ਗਿਆਨ ਰਾਹੀਂ, ਰਤਨ ਦੇ ਨੰਨੇ ਨੂੰ ਸਿਆਰੀਏ ਰਤਨ ਰਾਹੀਂ, ਗਿਆਨ ਰੂਪੀ ਰਤਨ ਰਾਹੀਂ। ਸਹਿਜ ਸਾਚੈ ਸਹਿਜ ਸਮਾਈ, ਗਿਆਨ ਰਤਨ ਦੀ ਬਰਕਤ ਦੇ ਨਾਲ ਤੇ ਪਰਮਾਤਮਾ ਦੇ ਵਿੱਚ ਸਹਿਜੇ ਹੀ ਫਿਰ ਉੱਥੇ ਜੁੜਿਆ ਜਾਂਦਾ ਹੈ। ਤੋ ਸਤਿਗੁਰੂ ਪਾਤਸ਼ਾਹ ਸਾਨੂੰ ਇਹ ਸੋਝੀ ਦਿੰਦੇ ਨੇ, ਸਮਝਾਉਂਦੇ ਨੇ ਕਿ ਗੁਰਬਾਣੀ ਦੇ ਵਿੱਚ ਭਰੋਸਾ ਰੱਖ ਕੇ, ਪਰਮਾਤਮਾ ਨਾਲ ਪਿਆਰ ਕਰਕੇ, ਗੁਰਬਾਣੀ ਨੂੰ ਸਮਝ ਕੇ ਆਪਣੇ ਜੀਵਨ ਦੇ ਉੱਤੇ ਗੁਰਬਾਣੀ ਨੂੰ ਢਾਲ ਕੇ ਨਾਮ ਦੀ ਕਮਾਈ ਕਰਨੀ, ਪਰਮਾਤਮਾ ਨੂੰ, ਪਰਮੇਸ਼ਰ ਨੂੰ ਚੇਤੇ ਰੱਖਣਾ, ਤਦੇ ਫਿਰ ਇਹ ਸਮਝ ਆਣੀ ਜਿੱਥੇ ਗੁਰੂ ਰੱਖੇਗਾ ਉੱਥੇ ਉੱਥੇ ਹੀ ਖੁਸ਼ ਰਹਾਂਗੇ। ਤੋ ਜਹਾਂ ਪਠਾਵੋ ਤਹਾਂ ਤਹਾਂ ਜਾਹੀ, ਜਿੱਥੇ ਗੁਰੂ ਰੱਖੇ ਉੱਥੇ ਬੜੀ ਖੁਸ਼ੀ ਨਾਲ ਜਾਣ ਦਾ ਮਤਲਬ ਉਹਦੀ ਰਜ਼ਾ ਵਿੱਚ ਬੜੀ ਖੁਸ਼ੀ ਨਾਲ ਰਹਿ ਸਕਾਂਗੇ। ਸੋ ਇਸ ਤਰੀਕੇ ਦੇ ਨਾਲ ਸਤਿਗੁਰ ਨੇ ਜੱਜਾ ਹਾਹਾ ਤੱਤਾ ਹਾਹਾ, ਜੱਜਾ ਹਾਹੇ ਕੰਨਾ ਤੱਤਾ ਹਾਹਾ, ਜੱਜਾ ਹਾਹਾ ਤੱਤਾ ਹਾਹੇ ਕੰਨਾ, ਜੱਜਾ ਹਾਹਾ ਕੰਨਾ ਉੱਪਰ ਬਿੰਦੀ, ਤੱਤਾ ਹਾਹਾ ਕੰਨਾ ਉੱਪਰ ਬਿੰਦੀ, ਇਹ ਸ਼ਬਦ ਜਿਹੜੇ ਵਰਤੇ ਨੇ ਆਪ ਸੰਗਤਾਂ ਨਾਲ ਸਾਂਝੇ ਕੀਤੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।